ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਪੰਜ, ਛੇ ਅਤੇ ਸੱਤ ਤਰੀਕ ਨੂੰ ਜੋ ਭਾਰੀ ਸਪੈਲ ਪੰਜਾਬ ਦੇ ਵਿੱਚ ਮੀਂਹ ਦਾ ਲੱਗਣ ਜਾ ਰਿਹਾ ਹੈ, ਤਾਂ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਣ ਦੀ ਉਮੀਦ ਹੈ, ਕਿਹੜਾ ਜ਼ਿਲ੍ਹਾ ਪ੍ਰਭਾਵਿਤ ਹੋਵੇਗਾ ਤੇ ਕਦੋਂ ਕਦੋਂ ਕਿਵੇਂ ਦੇ ਚਾਂਸ ਬਣਨਗੇ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਤੇ ਮੌਸਮ ਵਿਭਾਗ ਵੱਲੋਂ ਵੀ ਇੱਕ ਭਾਰੀ ਅਲਰਟ ਜਾਰੀ ਕਰ ਦਿੱਤਾ ਗਿਆ, ਉਸ ਦੇ ਮੱਦੇਨਜ਼ਰ ਕੀ ਹਾਲਾਤ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇਣਗੇ, ਇਹ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਸਾਂਝੀ ਕਰਾਂਗੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿਚਕਾਰ ਤੁਸੀਂ ਦੇਖ ਸਕਦੇ ਹੋ ਕਿ ਬੱਦਲਵਾਈ ਸਿਸਟਮ ਬਣੇ ਹੋਏ ਨੇ। ਨਾਲ ਦੀ ਨਾਲ ਉੱਤਰ ਭਾਰਤ ਵਿੱਚ ਵੀ ਪੰਜਾਬ ਦੇ ਨਾਲ ਲੱਗਦਾ ਇਲਾਕਾ ਹਰਿਆਣਾ, ਰਾਜਸਥਾਨ, ਐਮਪੀ, ਯੂਪੀ, ਹਿਮਾਚਲ, ਉੱਤਰਾਖੰਡ, ਇਹਨਾਂ ਸਾਰੇ ਇਲਾਕਿਆਂ ਦੇ ਵਿਚਕਾਰ ਇਹ ਬੱਦਲਵਾਈ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਹੁਣ ਇਸ ਸਮੇਂ ਅਪ੍ਰੈਲ ਤੋਂ ਲੈ ਕੇ ਜੂਨ ਦੇ ਵਿਚਕਾਰ ਪ੍ਰੀ ਮੌਨਸੂਨ ਗਤੀਵਿਧੀਆਂ ਹੁੰਦੀਆਂ ਨੇ, ਜਦੋਂ ਕਿ ਤੁਹਾਨੂੰ ਦੱਸਿਆ ਚਾਲੀ ਡਿਗਰੀ ਤੋਂ ਪਾਰ ਤਾਪਮਾਨ ਹੋਵੇ, ਪੂਰਬ ਦੀ ਹਵਾ ਚੱਲਦੀ ਹੋਵੇ, ਤਾਂ ਬਾਅਦ ਦੁਪਹਿਰ ਯਾਨੀ ਕਿ ਦੋ ਵਜੇ ਤੋਂ ਬਾਅਦ ਹਾਲਾਤ ਸਾਨੂੰ ਅਕਸਰ ਹੀ ਗਰਮੀ ਦੇ ਵਿੱਚ ਗਰਜ ਚਮਕਦੇ ਬਣਦੇ ਹੋਏ ਦਿਖਾਈ ਦਿੰਦੇ ਨੇ, ਜੋ ਕਿ ਸਾਨੂੰ ਹੁਣ ਵੀ ਇਸੇ ਤਰੀਕੇ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ। ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਜਾਣਕਾਰੀ ਸ਼ੇਅਰ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਇਸ ਤੋਂ ਇਲਾਵਾ ਅਗਰ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਸ਼ੇਅਰ ਵੀ ਕਰ ਦਿਓ, ਲਾਈਕ ਵੀ ਕਰ ਦਿਓ ਤੇ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ ਉਹ ਵੀ ਕਮੈਂਟ ਕਰਕੇ ਦੱਸ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਹੈ ਜਿਹੜੀ ਉਹ ਪਹੁੰਚਦੀ ਹੋ ਸਕੇ। ਹੁਣ ਗੱਲ ਕਰਾਂਗੇ ਆਪਾਂ ਆਉਂਦੇ ਮੌਸਮ ਵਿਭਾਗ ਦੇ ਅਲਰਟ ਕੀ ਜਾਰੀ ਹੋਏ ਨੇ ਜੀ। ਮੌਸਮ ਵਿਭਾਗ ਦੇ ਤਾਜ਼ਾ ਬੁਲੇਟਿਨ ਤੁਹਾਡੇ ਸਾਹਮਣੇ ਹੈ, ਜਿਹਦੇ ਵਿੱਚ ਪੰਜ ਤਰੀਕ, ਛੇ ਤਰੀਕ ਅਤੇ ਸੱਤ ਤਰੀਕ ਨੂੰ ਲਗਾਤਾਰ ਹਲਕੇ ਦਰਮਿਆਨੇ ਮੀਂਹ ਦੀ ਉਮੀਦ ਹੈ, ਪਰ ਪੰਜ ਅਤੇ ਛੇ ਨੂੰ ਜ਼ਿਆਦਾ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅਗਰ ਗੱਲ ਕੀਤੀ ਜਾਵੇ, ਤੁਸੀਂ ਦੇਖ ਸਕਦੇ ਹੋ ਕਿ ਇਸ ਨੂੰ ਅਲਰਟ ਜਿਹੜਾ ਹੈ ਅਲੱਗ ਤੋਂ ਮੈਂਸ਼ਨ ਕੀਤਾ ਗਿਆ। ਹੁਣ ਆਪਾਂ ਗੱਲ ਕਰਾਂਗੇ ਜੀ ਪੰਜ ਅਤੇ ਛੇ ਤਰੀਕ ਦੇ ਅਲਰਟ ਕਿਵੇਂ ਦੇ ਨੇ। ਚਾਰ ਤਰੀਕ ਨੂੰ ਵੀ ਹਲਕੇ ਦਰਮਿਆਨੀ ਬੱਦਲਵਾਈ ਦੀ ਉਮੀਦ ਦੱਸੀ ਗਈ ਹੈ ਤੇ ਪੰਜ ਤਰੀਕ ਨੂੰ thunderstorm with lightning gusty wind ਚਾਲੀ ਪੰਜਾਹ ਤੋਂ ਸੱਠ ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ ਨਾਲ ਪੰਜਾਬ ਹਰਿਆਣਾ ਵਿੱਚ ਚੱਲਦੀਆਂ ਹੋਈਆਂ ਦਿਖਾਈ ਦੇ ਸਕਦੀਆਂ ਨੇ। ਗਰਜ ਚਮਕ ਦੇ ਹਾਲਾਤ ਰਹਿਣਗੇ, ਕਾਲੇ ਬੱਦਲ, ਹਨੇਰੀ ਤੂਫਾਨ ਵਰਗੇ ਹਾਲਾਤ ਰਹਿਣਗੇ। ਮੀਂਹ ਦੀ ਵੀ ਉਮੀਦ ਕਾਫੀ ਹੱਦ ਤੱਕ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਪੰਜਾਬ ਦੇ ਕਿਸਾਨਾਂ ਨੂੰ ਤੇ ਹਰਿਆਣਾ ਦੇ ਕਿਸਾਨਾਂ ਨੂੰ ਚੁਕੰਨੇ ਰਹਿਣ ਦੀ ਉਮੀਦ ਅਸੀਂ ਕਰਾਂਗੇ। ਤੇ ਨਾਲ ਦੀ ਨਾਲ ਦੱਸਾਂਗੇ ਜੀ ਕਿ ਕਿਹੜੇ-ਕਿਹੜੇ ਇਲਾਕੇ ਵਿੱਚ ਮੀਂਹ ਹੋਵੇਗਾ, ਕਿਉਂਕਿ ਜਿਹੜਾ ਸਿਸਟਮ ਹੈ ਇਹ ਲਗਭਗ ਪੂਰਬ ਵਾਲੇ ਪਾਸੇ ਤੋਂ ਆਉਂਦਾ ਹੈ, ਜਿਸ ਦੇ ਨਾਲ ਪੰਜਾਬ ਦੇ ਦੁਆਬੇ ਦਾ ਇਲਾਕਾ, ਜਿਹਦੇ ਵਿੱਚ ਹੁਸ਼ਿਆਰਪੁਰ, ਨਵਾਂ ਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ ਅਤੇ ਪਟਿਆਲੇ ਦਾ ਇਲਾਕਾ, ਲੁਧਿਆਣਾ, ਰਾਹੋਂ, ਬਲਾਚੌਰ ਤੇ ਫਤਿਹਗੜ੍ਹ ਸਾਹਿਬ ਤੋਂ ਜਿਹੜੀ ਜਿੰਨੀ ਵੀ ਬੈਲਟ ਪਟਿਆਲੇ ਦੀ ਹੈ, ਉਹਦੇ ਨੇੜੇ ਤੇੜੇ ਦੇ ਇਲਾਕੇ ਜਿਹੜੇ ਹਨ, ਜਿਹਦੇ ਵਿੱਚ ਖਰੜ ਤੋਂ ਮੋਰਿੰਡੇ ਦਾ ਇਲਾਕਾ ਆਉਂਦਾ ਖਾਸ ਤੌਰ 'ਤੇ, ਉਹਨਾਂ ਵਿੱਚ ਜ਼ਿਆਦਾ ਅਸਰ ਦੇਖਣ ਨੂੰ ਮਿਲੇਗਾ। ਨਾਲ ਦੀ ਨਾਲ ਅੰਮ੍ਰਿਤਸਰ, ਤਰਨਤਾਰਨ ਦੇ ਵਿੱਚ ਵੀ ਇਸ ਦਾ ਅਸਰ ਹੋਵੇਗਾ ਤੇ ਜਲੰਧਰ ਅਤੇ ਕਪੂਰਥਲੇ ਵਿੱਚ ਵੀ ਇਸ ਦਾ ਅਸਰ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਬਾਕੀ ਪੰਜਾਬ ਵਿੱਚ ਟੁੱਟਵੇਂ ਰੂਪ ਦੇ ਵਿੱਚ ਮੀਂਹ ਦੀ ਕਾਰਵਾਈ ਹੋ ਸਕਦੀ ਹੈ।
ਦੁਆਬੇ ਬੈਲਟ ਤੋਂ ਇਲਾਵਾ ਅਗਰ ਸੈਂਟਰਲ ਪੰਜਾਬ ਜਾਂ ਮਾਲਵੇ ਦੀ ਗੱਲ ਕੀਤੀ ਜਾਵੇ ਤਾਂ ਚਾਂਸ ਘੱਟ ਨੇ। ਜਿੰਨਾ ਮੀਂਹ ਦੀ ਉਮੀਦ ਸਾਨੂੰ ਦੁਆਬੇ ਵਿੱਚ ਆ, ਸੈਂਟਰਲ ਪੰਜਾਬ ਜਿਹਦੇ ਵਿੱਚ ਲੁਧਿਆਣਾ, ਮੋਗੇ ਦੇ ਇਲਾਕੇ ਆਉਂਦੇ ਨੇ, ਉੱਥੋਂ ਲੈ ਕੇ ਮੁਕਤਸਰ, ਤਰਨਤਾਰਨ ਸਾਹਿਬ ਜਿਹੜੇ ਇਹ ਇਲਾਕੇ ਨੇ, ਇਹਨਾਂ ਵਿੱਚ ਚਾਂਸ ਥੋੜ੍ਹੇ ਜਿਹੇ ਘੱਟ ਜਾਂਦੇ ਨੇ। ਬਠਿੰਡਾ, ਸੰਗਰੂਰ ਤੋਂ ਹੁੰਦਾ ਹੋਇਆ ਮਾਨਸਾ ਅਤੇ ਇਹਨਾਂ ਇਲਾਕਿਆਂ ਵਿੱਚ ਵੀ ਥੋੜ੍ਹੇ ਜਿਹੇ ਜਾਂਦੇ ਜਾਂਦੇ ਮੌਸਮ ਇਹ ਕਮਜ਼ੋਰ ਪੈ ਜਾਂਦਾ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਸਿਸਟਮ ਚਾਰ, ਪੰਜ, ਛੇ, ਸੱਤ, ਅੱਠ, ਨੌ ਤਰੀਕ ਤੱਕ ਇਸੇ ਤਰੀਕੇ ਨਾਲ ਬਣੇ ਰਹਿਣ ਦੀ ਉਮੀਦ ਹੈ, ਯਾਨੀ ਕਿ ਲਗਾਤਾਰ ਹੁਣ ਪੰਜਾਬ ਦੇ ਵਿੱਚ ਝੜੀਆਂ ਨੁਮਾ ਮਾਹੌਲ ਦੀ ਉਮੀਦ ਹੈ। ਪਰ ਅਜਿਹਾ ਨਹੀਂ ਹੈ ਕਿ ਬਰਸਾਤ ਵਰਗੀ ਝੜੀ ਹੋਵੇਗੀ। ਇਹ ਜ਼ਿਆਦਾਤਰ ਹਾਲਾਤ ਜਿਹੜੇ ਨੇ ਬਾਅਦ ਦੁਪਹਿਰ ਹੀ ਬਣਦੇ ਹੋਏ ਦਿਖਾਈ ਦੇਣਗੇ, ਯਾਨੀ ਕਿ ਦੋ ਤਿੰਨ ਵਜੇ ਤੋਂ ਬਾਅਦ ਲੈ ਕੇ ਰਾਤ ਤੱਕ ਅਚਾਨਕ ਸਾਨੂੰ ਤੇਜ਼ ਮੀਂਹ, ਹਨੇਰੀ, ਝੱਖੜ ਝੱਲਣ ਦੀ ਉਮੀਦਾਂ ਸੱਤ ਅੱਠ ਤਰੀਕ ਤੋਂ ਲੈ ਕੇ ਨੌ ਤਰੀਕ ਤੱਕ ਬਣੇ ਰਹਿਣ ਦੀ ਉਮੀਦ ਦਿਖਾਈ ਦਿੰਦੀ ਰਹੇਗੀ। ਪਰ ਤੁਹਾਨੂੰ ਅਸੀਂ ਰਿਕੁਐਸਟ ਵੀ ਕਰਦੇ ਹਾਂ ਕਿ ਚੈਨਲ 'ਤੇ ਤੁਸੀਂ ਅਗਰ ਨਵੇਂ ਹੋ ਤਾਂ ਵੀਡੀਓਜ਼ ਨੂੰ ਲਗਾਤਾਰ ਅਪਡੇਟ ਲੈਂਦੇ ਰਿਹਾ ਕਰੋ, ਕਿਉਂਕਿ ਗਰਮੀਆਂ ਦੇ ਮੌਸਮ ਵਿੱਚ ਅਕਸਰ ਹੀ ਜਿਹੜੇ ਹਾਲਾਤ ਨੇ ਉਹ ਬਦਲ ਜਾਂਦੇ ਨੇ ਅਤੇ ਪ੍ਰੈਡਿਕਸ਼ਨ ਕਰਨਾ ਕਾਫੀ ਔਖਾ ਹੋ ਜਾਂਦਾ ਹੈ। ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਵੀ ਪ੍ਰੈਸ ਕਰ ਲਿਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਅਤੇ ਇਸ ਤੋਂ ਇਲਾਵਾ ਤੁਸੀਂ ਵੀਡੀਓ ਨੂੰ ਸ਼ੇਅਰ ਵੀ ਕਰ ਸਕਦੇ ਹੋ WhatsApp ਰਾਹੀਂ, Facebook ਰਾਹੀਂ ਆਪਣੇ ਦੋਸਤਾਂ ਤੱਕ। ਵੀਡੀਓ ਚੰਗੀ ਲੱਗੀ ਹੈ ਲਾਈਕ ਕਰ ਦਿਓ, ਇਲਾਕੇ ਦਾ ਮੌਸਮ ਕਮੈਂਟ ਕਰਕੇ ਚਲੇ ਜਾਇਓ ਜੀ। ਧੰਨਵਾਦ, ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ ਜੀ।